ਫਿਰੋਜ਼ਪੁਰ ਵਿੱਚ ਚਿੱਟੇ ਨੇ ਲਈ ਇੱਕ ਹੋਰ ਨੌਜਵਾਨ ਦੀ ਜਾਨ।
ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ। ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕਿ ਮੇਰਾ ਬੱਚਾ ਏ।
ਜਲਦ ਚਿੱਟਾ ਖਤਮ ਕਰਨ ਦੀ ਪਰਿਵਾਰ ਨੇ ਲਾਈ ਗੁਹਾਰ। ਫਿਰੋਜ਼ਪੁਰ ਅੰਦਰ ਨਸ਼ੇ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਮਾਵਾਂ ਦੇ ਪੁੱਤ ਜਹਾਨੋਂ ਤੁਰ ਜਾ ਰਹੇ ਨੇ। ਆਏ ਦਿਨ ਕੋਈ ਨਾ ਕੋਈ ਇਲਾਕੇ ਵਿੱਚ ਚਿੱਟੇ ਕਾਰਨ ਮੌਤ ਦੀ ਖਬਰ ਸਾਹਮਣੇ ਆ ਜਾਂਦੀ ਹੈ। ਤਾਜ਼ੀ ਘਟਨਾ ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿਖੇ ਸਾਹਮਣੇ ਆਈ ਹੈ, ਜਿੱਥੇ ਕਰੀਬ 32 ਸਾਲਾਂ ਦੇ ਨੌਜਵਾਨ ਦੀ ਨਸ਼ੇ ਦੇ ਕਾਰਨ ਮੌਤ ਹੋ ਗਈ। ਪੀੜਤ ਪਰਿਵਾਰ ਨੇ ਇਸ ਦੇ ਪਿੱਛੇ ਪ੍ਰਸ਼ਾਸਨ ਨੂੰ ਦੋਸ਼ੀ ਮੰਨਿਆ। ਚਿੱਟੇ ਨੇ ਪੰਜਾਬ ਵਿੱਚ ਕਈ ਜਵਾਨੀਆਂ ਰੋਲ ਦਿੱਤੀਆਂ ਨੇ। ਪੁਲਿਸ ਪ੍ਰਸ਼ਾਸਨ ਬੇਸ਼ੱਕ ਨਸ਼ੇ ਨੂੰ ਖਤਮ ਕਰਨ ਦੇ ਲੱਖਾਂ ਦਾਅਵੇ ਕਰ ਰਹੀ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰਦੀ ਹੈ। ਲਗਾਤਾਰ ਦੇਖਣ 'ਚ ਆ ਰਿਹਾ ਕਿ ਪੰਜਾਬ ਦੀ ਜਵਾਨੀ ਨਸ਼ੇ ਦੀ ਦਲਦਲ ਵਿੱਚ ਆਪਣੀ ਜਾਨ ਗਵਾ ਰਹੀ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਨਸ਼ਾ ਖਤਮ ਕਰਨ ਦੀ ਗੁਹਾਰ ਲਾਈ ਹੈ ਤੇ ਕਿਹਾ ਹੈ ਕਿ ਸਾਡੇ ਪੁੱਤ ਤਾਂ ਜਹਾਨੋਂ ਚਲੇ ਗਏ ਨੇ, ਪਰ ਕਿਰਪਾ ਕਰਕੇ ਕਿਸੇ ਦੂਜੇ ਬੱਚੇ ਦੀ ਜਵਾਨੀ ਨਾ ਰੁਲੇ।
ਭਰਾ ਦੋਨਾਂ ਚਿੱਟੇ ਨੇ ਖਾ ਲਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਮੋਨੂ ਹੈ।
ਤੁਹਾਨੂੰ ਇਹ ਕੀ ਲੱਗਦਾ ਹੈ ਤੁਹਾਡਾ?
ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ।
ਕਿੰਨੇ ਭਰਾ ਸੀਗੇ? ਦੋ ਭਰਾ ਸੀ। ਪਿੰਡ ਦੇ ਵਿੱਚ ਕਿਸ ਤਰ੍ਹਾਂ
ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ।
ਦੋਨੋਂ ਭਰਾ ਹੀ ਹੈ?
ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਹੁਣ ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ।
ਕੀ ਨਾਮ ਤੁਹਾਡਾ?
ਰਾਮਾ।
ਇਹ ਕੀ ਲੱਗਦਾ ਹੈ ਤੁਹਾਡਾ?
ਮੁੰਡਾ ਮੁੰਡਾ।
ਕੀ ਕੀ ਕਰਦਾ ਹੈ ਤੁਹਾਡਾ?
ਕੁਛ ਕੋ ਕੰਮ ਕਾਰ ਵੇਲੇ ਚਿੱਟਾ ਟੀਕੇ, ਹਾਂ, ਨਸ਼ਾ ਵਾਧੂ।
ਨਸ਼ਾ ਕਿੰਨਾ ਕੁ ਵੇਚਦਾ? ਦੋਵੇਂ ਭਰਾ ਸੀ?
ਦੋਵੇਂ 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 ਦੋਵੇਂ।
ਦੋਵੇਂ ਭਰਾ ਨਸ਼ੇ ਕਰਦੇ।
ਨਸ਼ਾ।
ਪਹਿਲਾ ਭਰਾ ਕਿੰਨੀ ਦੇਰ ਹੋ ਗਈ ਮਰੇ ਨੂੰ?
ਉਹਨੂੰ ਅੱਜ ਹੋ ਗਿਆ 3-4 ਸਾਲ।
3 ਸਾਲ ਦਾ।
ਹਾਂ, ਕੁਆਰਾ ਮਰ ਗਿਆ।
ਹੁਣ ਤੁਹਾਡੀ ਕੁੱਖ ਤੇ ਇਹ ਵੀ ਖਾਲੀ ਕਰਤੀ ਕੁੱਖ ਚਿੱਟੇ ਨੇ।
ਜਾਂਦਾ ਚਿੱਟਾ ਮਾਂ ਬੰਦ ਕਰੋ।
ਚਿੱਟੇ ਨੇ ਕਿਸ ਤਰ੍ਹਾਂ ਦੀ ਕੁੱਖ ਤੁਹਾਡੀ ਕੀਤੀ ਹੈ?
ਇਹ ਚਿੱਟੇ ਨੇ ਕੀ ਹਾਲ ਗਵਾ ਤੇ ਘਰਾਂ ਦੇ ਘਰ ਬਰਬਾਦ ਕਰਤੇ।
ਹਾਏ ਹਾਏ
ਮਾਵਾਂ ਰੋ ਰੋ ਮਰ ਗਈਆਂ, ਭੈਣਾਂ ਰੋ ਰੋ ਮਰ ਗਈਆਂ, ਇਹ ਦੋ ਦਿਹਾੜੀਆਂ ਕਰਨ ਜੋਗੇ ਵੀ ਨਹੀਂ ਰਹਿ ਗਏ।
ਹਾਏ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਿਮਲਾ।
ਤੇ ਇਹ ਜਿਹੜੀ ਡੈਥ ਹੋਈ ਹੈ ਕਿੰਦੀ ਹੋਈ ਤੇ ਕਿੰਨੀ ਕੁ ਉਮਰ ਸੀਗੀ?
ਇਹ ਇਹ ਮੇਰੇ ਪੁੱਤਰ ਹੈ, ਮੇਰੇ ਜੇਠ ਦਾ ਮੁੰਡਾ ਹੈ।
ਕਿੰਨੀ ਕੁ ਉਮਰ ਸੀ?
ਬਾਈ 30 ਕੁ ਸਾਲ ਦਾ ਹੈਗਾ।
ਵਿਆਹਿਆ ਸੀਗਾ?
ਹਾਂਜੀ, ਦੋ ਬੱਚੇ ਨੇ।
ਕਿੰਨੇ? ਹਾਂ।
ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ।
ਕਿਹੜਾ ਪਿੰਡ ਤੁਹਾਡਾ?
ਕੁੰਡੇ ਪਿੰਡ।
ਠੀਕ ਹੈ। ਇਹ ਇੰਨਾ ਕੁ ਨਸ਼ਾ ਵਿਕਦਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਏ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਹੀ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤਾਂ ਕਹਿੰਦੀਆਂ ਬਿਲਕੁਲ ਠੱਲ ਪਾਤੀ ਹੈ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਥੱਲੇ ਥੋੜਾ ਥੱਲੇ ਕਰ ਲਓ। ਹਾਂ, ਹੁਣ ਕੀ ਮੰਗੇ ਤੁਸੀਂ?
ਸਾਹਿਬ ਚਿੱਟਾ ਬੰਦ ਕਰਾਇਆ ਜਾਵੇ।
ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਚਿੱਟੇ ਦੇ ਆੜ ਚ ਰੁੜਦੇ?
ਸਾਰਾ ਪਿੰਡ ਹੀ ਸਮਝੋ ਬਰਬਾਦ ਹੋਇਆ ਪਿਆ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ।
ਹਾਂਜੀ, ਸਾਡਾ ਤਾਂ ਸਮਝੋ ਸਾਰਾ ਪਰਿਵਾਰ ਹੀ ਬਰਬਾਦ ਹੋ ਗਿਆ ਹੈ।
ਹੁਣ ਮੰਗੇ ਵੀ ਰੋਕਣਾ ਚਾਹੀਦਾ।
ਰੋਕਣਾ ਚਾਹੀਦਾ ਹੈ।
ਨਾਮ ਤੁਹਾਡਾ ਕੀ ਨਾਮ?
ਸਿਮਰਨ ਮੇਰਾ ਨਾਮ ਹੈ।
ਹਾਂ, ਇਹਦਾ ਕੀ ਨਾਮ ਸੀ?
ਮੇਰੇ ਘਰ ਵਾਲੇ ਦਾ ਜਿਉਣਾ।
ਕਿੰਨੀ ਦੇਰ ਹੋ ਗਈ ਨਸ਼ੇ
ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ।
ਕਿੰਨੀ ਦੇਰ ਹੋ ਗਈ ਨਸ਼ੇ ਕਰਦੇ ਨੂੰ?
ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ।
ਕਿੰਨਾ ਕੁ ਵਿਕਦਾ?
ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ। ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕਿ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ?
ਕਿੰਨੀ ਕੁ ਉਹਦੀ ਉਮਰ ਸੀ?
ਹਾਂਜੀ, ਪਤਾ ਨਹੀਂ ਮੈਨੂੰ ਨਾ, ਇੰਨਾ ਨਹੀਂ ਮੈਨੂੰ ਪਤਾ।
30 ਕਿਸ ਤਰ੍ਹਾਂ ਮੌਤ ਹੋਈ ਹੈ ਫਿਰ, ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂ, ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ। ਅੱਜ ਸਵੇਰੇ 3 ਵਜੇ।
ਉਹ ਟੀਕਾ ਲਾਇਆ ਸੀ ਜਾਂ ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ ਹੈ?
ਕੁੜੀ ਹੈ ਨੀ। ਹਾਂਜੀ, ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ। ਨਸ਼ਾ ਕਰਦਾ ਨਹੀਂ ਸੀ, ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਣੀ ਨੇ। ਹਾਂਜੀ, ਆ ਦੋ ਬੱਚੇ ਨੇ। ਹਾਂਜੀ ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ।
ਨਸ਼ੇ ਨੇ ਖਾ ਲਿਆ? ਕਿਸ ਤਰ੍ਹਾਂ ਦਾ ਨਸ਼ਾ ਕਰਦਾ ਹੈ?
ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ। ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ, ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ। ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਘਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ। ਬਸ ਮੈਂ ਹੋਰ ਕੁਝ ਨਹੀਂ ਮੰਗਦੀ।
Theth Punjabi TV ਲਈ ਸੁਖਚੈਨ ਸਿੰਘ, ਫਿਰੋਜ਼ਪੁਰ।